ਜਦ ਵੀ ਬੋਲਾਂ ਮੇਰੀ ਜੀਭਾ ਜੈ ਮਾਤਾ ਦੀ ਕਹਿੰਦੀ ਏ। ਜਦ ਵੀ ਬੋਲਾਂ ਮੇਰੀ ਜੀਭਾ ਜੈ ਮਾਤਾ ਦੀ ਕਹਿੰਦੀ ਏ। ਜਿੱਥੇ ਜਾਵਾਂ ਨਾਲ ਨਾਲ ਮੇਰੇ ਚਿੰਤਾਪੁਰਨੀ ਰਹਿੰਦੀ ਏ। ਜਿੱਥੇ ਜਾਵਾਂ ਨਾਲ ਨਾਲ ਮੇਰੇ ਚਿੰਤਾਪੁਰਨੀ ਰਹਿੰਦੀ ਏ। ਜਿੱਥੇ ਜਾਵਾਂ ਨਾਲ ਨਾਲ ਮੇਰੇ ਚਿੰਤਾਪੁਰਨੀ ਰਹਿੰਦੀ ਏ। ਇੰਨਾ ਵਿਸ਼ਵਾਸ ਮਾਤੇ ਜੀ ਦੀ ਕੋਈ ਹੱਦ ਨਹੀਂ, ਮੈਨੂੰ ਕੋਈ ਪਿਆਰਾ।
ਜਕਾਰਾ ਸ਼ੇਰਾਂ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜਕਾਰਾ ਭੰਡਾਰੇ ਲਾਣ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਂ ਸੱਚੀਆਂ ਜੋਤਾਂ
ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਲੋ ਜੀ, ਸਰਬੱਤ ਦਾ ਭਲਾ ਅੱਜ ਉਸ ਮੁਕਾਮ ਤੇ ਪਹੁੰਚ ਚੁੱਕਿਆ ਜਿਸ ਮੁਕਾਮ ਲਈ ਉਸ ਮਹਾਰਾਣੀ ਨੇ ਇੱਥੇ ਸਾਰੀ ਹੀ ਟੀਮ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ। ਇਹ ਇੱਕ ਦਿਨ ਦੇ ਭੰਡਾਰੇ ਦੀ ਨਹੀਂ ਗੱਲ, ਇਹਦੇ ਪਿੱਛੇ ਬਹੁਤ ਮਹੀਨੇ, ਬਹੁਤ ਸਾਲ ਲੱਗੇ ਹੁੰਦੇ ਆ। ਹਰੇਕ ਇੱਕ ਟੀਮ ਦੇ ਪਰਸਨ ਦਾ, ਇੱਕ ਛੋਟੇ ਤੋਂ ਛੋਟੇ ਮੈਂਬਰ ਦਾ ਵੀ, ਕਹਿੰਦੇ ਛੋਟਾ ਦਾ ਮੈਂਬਰ ਚਲੋ ਉਸ ਮਹਾਰਾਣੀ ਦੇ ਦਰਬਾਰ ਤੇ ਕੋਈ ਵੀ ਨਹੀਂਗਾ। ਇੱਕ ਆਪਾਂ ਕਹਿ ਦਈਏ ਕਿ ਉਸ ਮਹਾਰਾਣੀ ਦੇ ਜਿਹੜਾ ਬੰਦਾ ਨਹੀਂ ਵੀ ਟਾਈਮ ਦੇ ਪਾਉਂਦਾ, ਨਹੀਂ ਵੀ, ਉਹਦੀ ਵੀ ਇੱਕ ਸੋਚ ਕਲੱਬ ਨੂੰ ਬਹੁਤ ਉੱਤੇ ਤੱਕ ਲਿਜਾ ਸਕਦੀ ਆ। ਇਸ ਲਈ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਸ਼ਹਿਰ ਵਾਸੀਆਂ ਦਾ, ਸਾਡੇ ਪਿੰਡਾਂ ਦੇ ਭਰਾਵਾਂ ਦਾ, ਸਾਡੇ ਐਨ ਆਰ ਆਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਕਿ ਇਸ ਸਰਬੱਤ ਦਾ ਭਲਾ ਟੀਮ ਨੂੰ ਇੰਨਾ ਖੁੱਲਾ ਰਾਸ਼ਨ ਦੇ ਕੇ ਕਿਸੇ ਵੀ ਕਿਸੇ ਕੋਈ ਵੀ ਚੀਜ਼ ਦੀ ਕਮੀ ਨਹੀਂ। ਇਸ ਪਿੱਛੇ ਤੁਸੀਂ ਦੇਖ ਵੀ ਸਕਦੇ ਹੋ, ਮਹਾਰਾਣੀ ਇੰਨੀ ਕੀ ਮਿਹਰ ਹੈ ਜੀ ਸਾਡੀਆਂ, ਜੋ ਵੀ ਤੁਹਾਨੂੰ ਅਸੀਂ ਇਨਵਾਈਟ ਕਰਨ ਵਾਲੇ ਤਾਂ ਕੌਣ ਹੁੰਦੇ ਆ ਕਿ ਤੁਸੀਂ ਉਸ ਲੰਗਰ ਤੇ ਇਨਵਾਈਟ ਕਰੋ। ਅਸੀਂ ਤਾਂ ਇਹ ਕਹਿੰਦੇ ਆ ਮਹਾਰਾਣੀ ਤੁਹਾਨੂੰ ਖੁਦ ਬੇਨਤੀ ਕਰਦੇ ਆ, ਸਾਰੇ ਬੋਲ ਕੇ ਜੀ, ਉੱਥੇ ਆਓ ਸਰਬੱਤ ਦਾ ਭਲਾ ਟੀਮ 'ਚ। ਕਿੱਥੇ ਆਓ? ਉੱਥੇ ਆਓ ਸਰਬੱਤ ਦਾ ਭਲਾ ਟੀਮ ਤੇ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਸਾਡੇ ਗੋਲਡੀ ਭਾਜੀ, ਸਾਡੇ ਰਵੀ Newmaachintpurniclub ਤੋਂ ਸਾਡੇ ਗੋਲਡੀ ਭਾਜੀ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਕ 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 ਸ਼ੋਟ ਇੱਥੇ ਲਿੱਤਾ ਵੀਡੀਓ ਦੇ ਵਿੱਚ। ਤੁਹਾਨੂੰ ਉੱਥੇ ਬਹੁਤ ਹੀ ਸਰਪ੍ਰਾਈਜ਼ ਚੀਜ਼ਾਂ ਮਿਲਣੀਆਂ। ਤੁਹਾਡੀ ਖਾਣੇ ਲਈ ਸਾਡੀ ਪੂਰੀ ਕੋਸ਼ਿਸ਼ ਹੈ ਕਿ ਤੁਹਾਨੂੰ ਇਹ ਹਰ ਇੱਕ ਚੀਜ਼, ਛੋਟੀ ਤੋਂ ਛੋਟੀ ਚੀਜ਼ ਦਾ ਉੱਥੇ ਇੰਤਜ਼ਾਮ ਕੀਤਾ ਜਾਵੇ। ਸਾਡੀ ਕੋਸ਼ਿਸ਼ ਪੂਰੀ ਰਹੂਗੀ। ਫਿਰ ਵੀ ਅਸੀਂ ਨਾ ਕਰ ਪਾਏ ਉਹ ਗੱਲ ਵੱਖਰੀ, ਪਰ ਫਿਰ ਵੀ ਸਾਡਾ ਪੂਰਾ ਪੂਰਾ ਇੰਤਜ਼ਾਮ ਆ ਜੀ ਉੱਥੇ। ਉੱਥੇ ਆਓ, ਇੱਕ ਵਾਰੀ ਪਹੁੰਚੋ ਤੇ ਉੱਥੇ ਆ ਕੇ ਸਾਨੂੰ ਦੱਸੋ, ਅਗਲੇ ਸਾਲ ਉੱਥੇ ਆ ਕੇ ਅਸੀਂ ਹੋਰ ਕਮੀਆਂ ਦੂਰ ਕਰੀਏ।
ਤੇ ਬੱਚਿਆਂ ਦੇ ਦੁੱਧ ਲਈ ਸਪੈਸ਼ਲ ਹੈ ਜੀ, ਉੱਥੇ ਛੋਟੇ ਤੋਂ ਛੋਟਾ ਬੱਚਾ ਆਂਦਾ, ਉੱਥੇ ਦੁੱਧ ਦਾ ਘੱਟ ਫੈਟ ਦਾ ਇੰਤਜ਼ਾਮ ਆ ਤੇ ਉਹਨਾਂ ਦੀ ਨਿੱਪਲ, ਉਹਨਾਂ ਦੀ ਸ਼ੀਸ਼ੀ, ਸਾਰਾ ਇੰਤਜ਼ਾਮ ਰਹੂਗਾ। ਉਹ ਸਾਡੇ ਦੀਪ ਜੀ, ਦੀਪ ਮੈਡੀਕਲ, ਜਿਹੜਾ ਨਾ ਮੈਡੀਕਲ ਲੱਗਣਾ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਹੀ ਵੱਧ ਚੜ ਕੇ ਜਦੋਂ ਇਹਨਾਂ ਨੇ ਅੱਜ ਦੱਸਿਆ ਕਿ ਮੈਂ ਆਹ ਵੀ ਚੀਜ਼ ਲਿਆਇਆ, ਮੈਂ ਆਹ ਵੀ ਚੀਜ਼ ਲਿਆਇਆ, ਅਸੀਂ ਖੁਦ ਸੁਣ ਕੇ ਹੈਰਾਨ ਰਹਿੰਦੇ ਸੀ ਕਿ ਐ- ਐਡੀ ਐਡੀ ਦਵਾਈ ਵੀ ਲਿਆ ਸਕਦੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀ। ਇੱਕ ਵਾਰੀ ਚਲੋ ਵੀਡੀਓ ਲੰਬੀ ਹੋ ਰਹੀ ਹੈ, ਇਸ ਲਈ ਸਾਰੇ ਜਕਾਰਾ ਲਾ ਕੇ, ਜਕਾਰਾ ਸ਼ੇਰਾ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈ।
ਕੋਈ ਰਹਿੰਦੀ ਏ।
ਜੈ।
ਜਿੱਥੇ ਜਾਵਾਂ ਨਾਲ ਨਾਲ ਮੇਰੇ ਚਿੰਤਪੁਰਨੀ ਰਹਿੰਦੀ ਏ। ਜਿੱਥੇ ਜਾਵਾਂ ਨਾਲ ਨਾਲ ਮੇਰੇ ਚਿੰਤਪੁਰਨੀ ਰਹਿੰਦੀ ਏ। ਜਿੱਥੇ ਜਾਵਾਂ ਨਾਲ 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 ਨਾਲ।